ਤੇ ਇੱਕ ਜਜ਼ਬਾਤੀ ਜਿਹਾ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰੋ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੂਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਹਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਦੀ ਖਾਲਸਾ ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਹਦਣ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂਗਾ ਮੈਂ ਪੰਥ ਦਾ ਸੇਵਕ ਹਾਂ ਪਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ। ਪਰ ਤੁਸੀਂ ਮੇਰੇ ਦੇ ਵਿੱਚ ਬਹਿਜੇ ਦੀ ਕਰਨਾ ਬਾਕੀ ਆ। ਗੁਟਕਾ ਸਾਹਿਬ ਦਾ ਜਿਸ ਤਰੀਕੇ ਨਾਲ ਇਹ અપਮਾਨ ਕੀਤਾ ਗਿਆ ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਕੀ ਕਰਨਾ? ਦੇਖੋ ਬਹੁਤ ਮਾੜੀ ਮੰਦ ਭਾਗੀ ਗੱਲ ਆ। ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ। ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ। ਅੱਜ ਤੱਕ ਉਹ ਰਿਪੋਰਟ ਆਈ ਆ ਤੋ ਇਹਨਾਂ ਚੀਜ਼ਾਂ ਨੂੰ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਇੱਕ ਬਚਨ ਆ ਪਹਿਲਾਂ ਮਰਨ ਕਬੂਲ ਜੀਵਨ ਕੀ ਛਾ ਦਾਸ ਬਹੁ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਉਂਦਾ ਅਸੀਂ ਸਾਰੇ ਇਹ ਕੋਸ਼ਿਸ਼ ਕਰਦੇ ਆਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ ਕੋਸ਼ਿਸ਼ ਸ਼ਖਸੀਅਤ ਆ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਡਾਇਆ ਤੇ ਕਮਾਇਆ ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ ਲਿਫੂਗਾ ਨਹੀਂ ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ ਹਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ ਸਾਨੂੰ ਉਹਦੇ ਤੇ ਮਾਣ ਆ ਤੋ ਐਜੇ ਜਥੇਦਾਰ ਹੋਣ ਦੇ ਨਾਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਬਾਣੇ ਦੇ ਵਿੱਚ ਆ ਗੁਰੂ ਦੀ ਰਜ਼ਾ ਦੇ ਵਿੱਚ ਆ ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਵੀ ਉਦੋਂ ਸਰਕਾਰ ਨੇ ਐਲਾਨ ਕੀਤੇ ਆ ਜੇ ਮੰਨ ਲਓ ਉਹ ਤੇ ਇਹ ਕਹਿੰਦੇ ਵੀ ਜੇ ਮੁਕਰ ਵੀ ਗਾਇਆ ਤੇ ਠੀਕ ਆ ਪਰ ਇੱਕ ਪਾਸਾ ਕਰ ਦੋ ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦੋ ਮੈਂ ਕੋਈ ਭੀਖ ਨਹੀਂ ਮੰਗ ਮੰਗਦਾ ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ। ਚਲੋ ਉਹਨਾਂ ਨੇ ਇਹ ਵੀ ਰੱਖਿਆ ਕਿ ਤੁਸੀਂ ਮੇਰੇ ਕੇਸ ਜਿਹੜਾ ਵਾਪਸ ਦਿੱਤਾ ਜਾਵੇ। ਐਸਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ। ਇਸ ਤਰੀਕੇ ਦੀ ਕੋਈ ਚर्चा ਹੋਈ ਹੈ ਨਹੀਂ। ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ। ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮੈਂਦਾ ਧਾਰਮਿਕ ਜਮਾਤ ਔਰ ਉਹ ਵਾਰ-ਵਾਰ ਸਮਾ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਹ ਮਸਲੇ ਤੇ ਤੋਂ ਉਹਨਾਂ ਦੀ ਭਾਵਨਾ ਬੜੀ ਸੱਚੀ ਸੂਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾਂ ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ ਇਸ ਕਰਕੇ ਜੋ ਵੀ ਸਰਕਾਰਾਂ ਇੱਕ ਇੱਕ ਪਾਸਾ ਤੇ ਕਰੇ ਨਾ ਇੱਕ ਫੈਸਲਾ ਤੇ ਕਰੇ ਨਾ ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ ਉਸ ਤੋਂ ਬਾਅਦ ਕੀ ਹੋਇਆ ਅਜੇ ਤੱਕ ਕੁਝ ਵੀ ਨਹੀਂ ਹੋਇਆ ਤੋਂ ਉਹ ਤੇ ਆਪਣੀ ਗੱਲ ਦੇ ਉੱਤੇ ਕਹਿਮੀ ਹੈਗੇ ਨੇ ਬੋਲਾ ਸਿੰਘ ਸਾਹਿਬ ਬੋਲਾਕਾਤ ਕਰਕੇ ਆ ਕੱਲੂ ਕਾਰ ਆਪਣੀ ਬਸ ਚੱਲ ਰਿਹਾ ਉਸ ਨੂੰ ਲੈ ਕੇ ਸੰਗਤਾਂ ਨੂੰ ਕੀ ਗੜ ਜਾਣਾ ਕਿ ਸੰਗਤਾਂ ਬੜੀ ਦੁੱਧਾਂ ਦੇ ਵਿੱਚ ਨੇ ਉਹ ਦੂਜੇ ਪਾਸੇ ਹਰਨਾਮ ਸਿੰਘ ਧੂਮਾ ਜੀ ਕਾਰਨ ਅਸੀਂ ਜਿਹੜਾ ਤੁਹਾਨੂੰ ਜਿਹੜਾ ਸਟੇਜ ਦੇ ਉੱਪਰ ਜਿਹੜਾ ਅਕਾਲ ਤਖਤ ਸਾਹਿਬ ਨੂੰ ਪਰ ਨਹੀਂ ਬੋਲਣ ਦਵਾਉਂਦੇ ਦੇਖੋ ਦੂਜੇ ਪਾਸੇ ਇਹ ਕਿਤੀ ਪਾਦਾ ਹੋ ਰਹੀ ਹੈ ਇਸ ਇਸ ਮਸਲੇ ਤੇ ਭਾਈ ਬਲਵੰਤ ਸਿੰਘ ਰਾਜੂਆਣਾ ਨੇ ਉੱਚੀ ਇੱਛਾ ਸੁਨੇਹਾ ਦਿੱਤਾ ਅੰਦਰ ਉਹ ਸੁਨੇਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵੋੱਚਾ ਅਕਾਲ ਤਖਤ ਸਾਹਿਬ ਮਹਾਨ ਅਰ ਉਹਨਾਂ ਨੇ ਕਿਹਾ ਵੀ ਅੱਜ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ ਉਹ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਗੀ ਲਾਉਂਦੀ ਰਹੀ ਆ ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ ਭਾਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਠੇਸ ਪਹੁੰਚਦੀ ਆ ਔਰ ਰਾਜਵਾਨਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ ਬਹੁਤ ਇਤਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦੇ ਆ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ ਇਹ ਉਹਨਾਂ ਦਾ ਵੀ ਸੁਨੇਹਾ ਹੈਗਾ ਬਲਵੰਤ ਸਿੰਘ ਰਾਜਵਾਨਾ ਸਾਹਿਬ ਨੇ ਇਹ ਦਿੱਤਾ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਜਿਹੜਾ ਟਾਈਮ ਨਹੀਂ ਦੇ ਰਹੀ ਦੂਜੇ ਸਿੰਘ ਸਬਾਨਾ ਦੀ ਗੱਲ ਕੀਤੀ ਜਾਂਦਾ ਜਿਹੜੇ ਹੁਣ ਤਾਰੇਗੇ ਨੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਕੇਂਦਰ ਸਰਕਾਰ ਤੋਂ ਸਮਾਂ ਲੈ ਲੈ ਸਕਦੇ ਹੋ ਪਰ ਉਹ ਵੀ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤ ਆ ਜੋ ਬਿਆਨ ਲਗਾਤਾਰ ਆਉਂਦੇ ਨੇ ਦੇਖੋ ਇਹ ਤੇ ਉਹ ਦੱਸ ਸਕਦੇ ਨਾ ਤੁਸੀਂ ਮੁਲਾਕਾਤ ਕਰ ਮੈਂ ਮੇਰੀ ਗੱਲ ਸੁਣੋ ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਨ ਔਰ ਸਮਾਂ ਦੇਖੋ ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ ਮੈਂ ਵੀ ਇੱਕ ਸਿੱਖਾਂ ਤੁਸੀਂ ਵੀ ਇੱਕ ਸਿੱਖ ਹੋ ਅਸੀਂ ਸਾਰੇ ਗੁਰਪਾਈਆਂ ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਆ ਕੋਈ ਸੇਵਾ ਚਲੀ ਵੀ ਜਾਵੇ ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆ ਉਹ ਤੇ ਕਰਨੇ ਹੀ ਚਾਹੀਦੇ ਆ ਨਾ ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਦੇ ਗੱਲਬਾਤ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ ਤੁਸੀਂ ਸੈਂਪਲੀ ਬਟਕਾਲ ਨੂੰ ਸਾਡੇ ਕੋਲ ਆ ਜਾਂ ਤੁਸੀਂ ਉਹਨਾਂ ਕੋਲ ਜਾਣ ਲਈ ਤਿਆਰ ਹੋ ਕਿਉਂਕਿ ਜਿਹੜਾ ਕੌਮ ਦਾ ਮਸਲਾ ਜੇ ਹੱਲ ਹੋਵੇ ਤਾਂ ਜਾਣ ਲਈ ਚਾਹੀਦਾ ਮੇਰੀ ਮੇਰੀ ਗੱਲ ਸੁਣੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਦਾ ਰਤਬਾ ਵੱਡਾ ਸਰ ਜਦੋਂ ਸਾਡੇ ਯੋਧੇ ਲਿਫਦੇ ਹੀ ਨਹੀਂ ਉਹ ਕਹਿੰਦੇ ਵੀ ਸਾਨੂੰ ਮਾਣ ਇਤਿਹਾਸ ਦੁਹਰਾਇਆ ਨਾ ਜਿੱਦਣ ਭਾਈ ਸੁਬੇਕ ਸਿੰਘ ਤੇ ਸ਼ਹਾਬਾਜ ਸਿੰਘ ਨੂੰ ਯਈਆ ਖਾਨ ਨੇ ਉੱਥੇ ਫੜਿਆ ਸੀ ਲਾਹੌਰ ਤੇ ਉਹਨੇ ਕਿਹਾ ਸੀ ਭਾਈ ਸੁਬੇਕ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ ਤੂੰ ਸਿੱਖੀ ਛੱਡ ਸਾਡੀ ਗੱਲ ਮੰਨ ਪੁੱਤ ਬਚਾਲਾ ਤੇ ਕੀ ਕਿਹਾ ਸੀ ਭਾਈ ਸੁਬੇਕ ਸਿੰਘ ਨੇ ਉਹ ਕਹਿੰਦਾ ਹਮ ਕਾਰਨ ਗੁਰਕੁਲੈ ਗਵਾਈ ਹਮ ਕੁੱਲ ਰੱਖੈ ਕਵਨ ਵਡਾਈ ਸਾਡੇ ਲਈ ਗੁਰੂ ਨੇ ਆਪਣੀਆਂ ਕੁਲਾਂ ਖਤਮ ਕਰ ਲੀਆਂ ਕੁੱਲ ਰੱਖਣ ਦੀ ਸਿੱਖੀ ਛੱਡ ਦਿੱਤੀਏ ਚੰਗੀ ਗੱਲ ਨਹੀਂ ਦੋਵੇਂ ਸ਼ਹੀਦ ਹੋਏ ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦਰਾਇਆ ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਤੇ ਜਥੇਦਾਰ ਕਿਤਾ ਲਿਖ ਜੂਗਾ ਮੈਂ ਇਹ ਚਾਹੁੰਦਾ ਵਾਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ 도ਗਲਾ ਵਿਹਾਰ ਨਾ ਕੀਤਾ ਜਾਵੇ ਜੇ ਕਿਸ਼ੋਰੀ ਲਾਲ ਛਟਕਈ ਜਿਹਨੂੰ ਸਤਫੰਸ ਸਿੰਘਾਂ ਹੋਈਆਂ ਉਹਨੂੰ ਮਾਫ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਹਨ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ ਸੰਸਾਰ ਦੇਖ ਰਿਹਾ ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿੰਨਾ ਬਣਦੀਆਂ ਸਜ਼ਾਵਾਂ ਪੂਰੀਆਂ ਕਰ ਲੀਆਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ। ਸੰਤ ਜੀ ਸਾਹਿਬ ਇੱਕ ਚਰਚਾ ਵੀ ਛਿੜੀ। ਦੇਖੋ ਮੇਰੇ ਧਿਆਨ 'ਚ ਨਹੀਂ ਹੈ। ਸਿੰਘ ਸਾਹਿਬ ਚਰਚਾ ਚਰਚਾ ਦਾ ਚੱਲੀਓ ਕੋਈ ਗੱਲ ਨਹੀਂ ਜੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ। ਸਿੰਘ ਸਾਹਿਬ ਸੰਤ ਜੀ ਕੋਈ ਗੱਲ ਨਹੀਂ। ਸਿੰਘ ਸਾਹਿਬ ਸੰਤ ਜੀ ਨਾਥ ਸਿੰਘ ਜੀ ਪਿੰਡ ਰਾਵੜ ਦੇ ਭਰਾ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਗੇ। ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਮੁਲਾਕਾਤ ਕੀਤੀ ਹੈ ਕਿਉਂਕਿ ਇਹ ਦਿਹਾੜਾ ਬੜਾ ਵੱਡਾ ਸਾਨੂੰ ਇਕੱਠਾ ਨਾਲ ਮਨਾਣਾ ਹੈ। ਦੇਖੋ ਮੈਂ ਸਾਰੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ ਮੈਂ ਤਾਂ ਇੱਕ ਜਜ਼ਬਾਤੀ ਜਿਆ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰੋ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਆ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਦੀ ਖਾਲਸਾ ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ 'ਚ ਪਾਲਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਸ ਦਿਨ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਜੂਗਾ ਮੈਂ ਪੰਥ ਦਾ ਸੇਵਕ ਹਾਂ ਪਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ। ਅੱਛਾ ਤੁਮੇ ਨੇ ਤੇ ਵਿੱਚ ਬਹਿ ਕੇ ਹੀ ਕਰਨਾ ਬਾਕੀ ਆ। ਗੁਟਕਾ ਸੰ ਦਾ ਜਿਸ ਤਿੱਕੇ ਨਾਲ ਇਹ ਅਪਮਾਨ ਕੀਤਾ ਗਿਆ ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਦੇਖੋ ਬਹੁਤ ਮਾੜੀ ਤਮੰਦ ਭਾਗੀ ਗੱਲ ਆ। ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ। ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ। ਅੱਜ ਤੱਕ ਉਹ ਰਿਪੋਰਟ ਆਈ ਆ ਤੋ ਇਹਨਾਂ ਚੀਜ਼ਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਇੱਕ ਬਚਨ ਆ ਪਹਿਲਾਂ ਮਰਨ ਕਬੂਲ ਜੀਵਨ ਕੀ ਛਾਡਾਸ ਬਹੁ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਉਂਦਾ ਅਸੀਂ ਸਾਰੇ ਇਹ ਕੋਸ਼ਿਸ਼ ਕਰਦੇ ਆਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ ਕੋਸ਼ਿਸ਼ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਨੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਡਾਇਆ ਤੇ ਕਮਾਇਆ ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾਂ ਦਿੱਤੀ ਜਾਵੇ ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ ਲਿਫੂੰਗਾ ਨਹੀਂ ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ ਸਾਨੂੰ ਉਹਦੇ ਤੇ ਮਾਣ ਆ ਤੋ ਐਜੇ ਜਥੇਦਾਰ ਹੋਣ ਦੇ ਨਾਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਬਾਣੇ ਦੇ ਵਿੱਚ ਆ ਗੁਰੂ ਦੀ ਰਜ਼ਾ ਦੇ ਵਿੱਚ ਆ ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਵੀ ਉਦੋਂ ਸਰਕਾਰ ਨੇ ਐਲਾਨ ਕੀਤੇ ਆ ਜੇ ਮੰਨ ਲਓ ਉਹ ਤੇ ਇਹ ਕਹਿੰਦੇ ਵੀ ਜੇ ਮੁਕਰ ਵੀ ਗਿਆ ਤੇ ਠੀਕ ਆ ਪਰ ਇੱਕ ਪਾਸਾ ਕਰ ਦੋ ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦੋ ਮੈਂ ਕੋਈ ਭੀਖ ਨਹੀਂ ਮੰਗ ਮੰਗਦਾ ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ। ਸਿੰਘ ਜੀ ਚਲੋ ਉਹਨਾਂ ਨੇ ਇਹ ਵੀ ਰੱਖਿਆ ਕਿ ਕੋਈ ਮੇਰੇ ਕੇਸ ਜਿਹੜਾ ਵਾਪਸ ਦਿੱਤਾ ਜਾਵੇ। ਐਸਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਂਗੇ। ਇਸ ਤਰੀਕੇ ਦੀ ਕੋਈ ਚर्चा ਹੋਈ ਹੈ ਨਹੀਂ। ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ। ਭਈ ਅਸਲ ਦੇ ਵਿੱਚ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮੈਂਦਾ ਧਾਰਮਿਕ ਜਮਾਤ ਔਰ ਉਹ ਵਾਰ-ਵਾਰ ਸਮਾ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਹ ਮਸਲੇ ਤੇ ਤੋਂ ਉਹਨਾਂ ਦੀ ਭਾਵਨਾ ਬੜੀ ਸੱਚੀ ਸੂਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾਂ ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ ਇਸ ਕਰਕੇ ਜੋ ਵੀ ਸਰਕਾਰਾਂ ਇੱਕ ਇੱਕ ਪਾਸਾ ਤੇ ਕਰੇ ਨਾ ਇੱਕ ਫੈਸਲਾ ਤੇ ਕਰੇ ਨਾ ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ ਉਸ ਤੋਂ ਬਾਅਦ ਕੀ ਹੋਇਆ ਅਜੇ ਤੱਕ ਕੁਝ ਵੀ ਨਹੀਂ ਹੋਇਆ ਤੋਂ ਉਹ ਤੇ ਆਪਣੀ ਗੱਲ ਦੇ ਉੱਤੇ ਕਾਇਮ ਹੀ ਹੈਗੇ ਨੇ